ਗੱਲਾਂ ਜਿਹੜੀਆਂ ਜ਼ਰੂਰ ਸੁਣਿਓ, ਗੱਲਾਂ ਸੁਣਨ ਵਾਲੀਆਂ ਨੇ।
ਨਿਹੰਗ ਸਿੰਘ ਚਾਹ ਨੂੰ ਢਿੱਡ ਫੂਕਣੀ ਆਂਹਦੇ ਆ, ਬਾਟੇ ਨੂੰ ਇਹ ਵਿਹੜਾ ਆਂਹਦੇ ਆ ਤੇ ਗਲਾਸ ਨੂੰ ਇਹ ਚੁਬਾਰਾ ਆਂਹਦੇ ਆ। ਆਂਹਦਾ, ਮੈਂ ਆਖਿਆ, ਬਾਬਾ ਜੀ, ਵਿਹੜੇ 'ਚ ਛਕ ਲਾਂਗੇ। ਆਂਹਦਾ, ਮੈਨੂੰ ਕੀ ਪਤਾ ਸੀ। ਆਂਹਦਾ, ਜਦੋਂ 2.5-2.5 ਕਿਲੋ ਦੇ ਸਾਡੇ ਅਗਾੜੀ ਬਾਟੇ ਸਰਬ ਲੋਹ ਦੇ ਢਿੱਡ ਫੂਕਣੀ ਦੇ ਭਰ ਕੇ ਰੱਖੇ ਨਾ, ਆਂਹਦਾ, ਮੈਂ ਕਿਹਾ, ਬਾਬਾ ਜੀ, ਸਾਨੂੰ ਪਤਾ ਹੁੰਦਾ ਤੁਸੀਂ ਇਹਨੂੰ ਵਿਹੜਾ ਆਂਹਦੇ ਜੇ ਤੇ ਅਸੀਂ ਚੁਬਾਰੇ 'ਚ ਹੀ ਛਕ ਲੈਂਦੇ। ਇਹ ਬਾਬਾ ਜੀ, ਬਿਸਕੁਟ ਛਕੋਗੇ, ਬਿਸਕੁਟ? ਆਂਹਦਾ ਜੀ, ਛਕ ਲਾਂਗੇ। ਆਂਹਦਾ, ਰਾਤ ਦੀਆਂ ਬਚੀਆਂ ਹੋਈਆਂ ਰੋਟੀਆਂ ਅੰਨ੍ਹੇ ਦੀ ਹਿੱਕ ਵਰਗੀਆਂ ਜਦੋਂ ਇੱਕ ਇੱਕ ਸਾਡੀ ਲਿਆ ਕੇ ਤਲੀ ਤੇ ਰੱਖੀ ਨਾ, ਆਂਹਦਾ, ਮੈਂ ਕਿਹਾ, ਬਾਬਾ ਜੀ, ਸਾਨੂੰ ਪਤਾ ਹੁੰਦਾ ਤੁਸੀਂ ਇਹਨੂੰ ਬਿਸਕੁਟ ਆਂਹਦੇ ਜੇ ਤੇ ਇਹੋ ਜਿਹਾ ਬਿਸਕੁਟ ਤੇ ਸਾਨੂੰ ਚੌਹਾਂ ਨੂੰ ਇੱਕੋ ਹੀ ਹੋਣਾ ਸੀ। ਇਹ ਨਿਹੰਗਾਂ ਸਿੰਘਾਂ ਦੇ ਬੋਲੇ, ਗੁਰੂ ਕੇ ਸਿੱਖੋ। ਜਦੋਂ ਰਾਤ ਪਈ, ਆਂਹਦਾ, ਮੈਂ ਕਿਹਾ, ਬਾਬਾ ਜੀ, ਕੋਈ ਸਾਨੂੰ ਆਰਾਮ ਕਰਨ ਨੂੰ ਜਗ੍ਹਾ ਦਿਓ। ਆਂਹਦਾ, ਕੱਚਾ ਪਿੱਲਣ ਤੇ ਆਰਾਮ ਦੇ ਅਮੀਰ ਲੋਕ ਕਰਦੇ ਆ। ਆਂਹਦਾ, ਬਾਬਾ ਜੀ, ਸੌਣ ਨੂੰ ਦੇ ਦਿਓ। ਆਂਹਦਾ, ਸੌਂਦੀ ਸੁਸਰੀ ਹੁੰਦੀ ਆ। ਆਂਹਦਾ, ਬਾਬਾ ਜੀ, ਲੰਮੇ ਪੈ ਲਈਏ। ਆਂਹਦਾ, ਲੰਮੇ ਪੱਠੇ ਪਾਈਦੇ ਆ। ਆਂਹਦਾ, ਬਾਬਾ ਜੀ, ਲੇਟ ਲਈਏ। ਆਂਹਦਾ, ਲੇਟਦੇ ਖੋਤੇ ਹੁੰਦੇ ਆ। ਖਾਲਸਾ ਹੈ ਖਾਲਸਾ ਡਿੰਗ ਬੜਿੰਗ। ਇਹ ਨਿਹੰਗਾਂ ਸਿੰਘਾਂ ਦੇ ਬੋਲੇ ਆ। ਇਹ ਖਾਲਸੇ ਜਿਹੜੇ ਆ, ਇਹ ਗੁਰੂ ਕੇ ਸਿੱਖੋ ਨਿਤ।